ਅੱਜ ਅਸੀਂ ਸਾਰੇ ਹੀ nirankari sant samagam ਜੋ ਸਮਰਾਲਾ ਚੌਕ ਦੇ ਨਾਲ ਹੀ ਐਗਜ਼ੀਬਿਸ਼ਨ ਗਰਾਊਂਡ ਦੇ ਵਿੱਚ ਕੱਲ੍ਹ 2 ਮਾਰਚ ਨੂੰ ਹੋਣ ਜਾ ਰਿਹਾ ਹੈ, 2 ਵਜੇ ਤੋਂ 6 ਵਜੇ ਤੱਕ। ਉਸ ਉਪਲਕਸ਼ ਦੇ ਵਿੱਚ ਆਪ ਦੇਖ ਰਹੇ ਹੋ ਕਿਤਨੇ ਹੀ ਭੈਣਾਂ ਭਰਾ ਗਰਾਊਂਡ ਨੂੰ, ਆਲੇ ਦੁਆਲੇ ਨੂੰ, ਪੰਡਾਲ ਨੂੰ ਤਿਆਰ ਕਰਨ ਵਿੱਚ ਲੱਗੇ ਹੋਏ ਹਨ। ਜਗ੍ਹਾ ਜਗ੍ਹਾ ਤੇ ਲੰਗਰ ਦੀ ਤਿਆਰੀ ਵੀ ਹੋ ਰਹੀ ਹੈ, ਸੇਵਾਵਾਂ ਵੀ ਨਿਭ ਰਹੀਆਂ ਹਨ। ਇਹ ਸਮਾਗਮ ਜੋ ਇਸ ਜਗ੍ਹਾ ਤੇ ਹੋਏਗਾ, ਇਹਦੇ ਵਿੱਚ ਗਾਲਬਨ ਪੰਜਾਬ ਦੇ ਸਾਰੇ ਸ਼ਹਿਰ ਸ਼ਾਮਲ ਹੋਣਗੇ, ਯੂਨੀਅਨ ਟੈਰੀਟਰੀ ਚੰਡੀਗੜ੍ਹ ਵੀ ਹੋਏਗੀ। ਇਸ ਤੋਂ ਇਲਾਵਾ ਐਡਜੋਇਨਿੰਗ ਇਲਾਕੇ ਵੀ ਸ਼ਾਮਲ ਹੋਣ ਦੀ ਉਮੀਦ ਹੈ। ਔਰ ਇਤਨੀ ਭਰਪੂਰ ਸੰਗਤ ਦੀ ਹਾਜ਼ਰੀ, ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ, ਰੈਵਰੈਂਡ ਰਾਜਪਿਤਾ ਰਮਨ ਜੀ, ਉਹ ਇਸ ਸਾਧ ਸੰਗਤ ਦੇ ਵਿੱਚ ਇਸ ਸਮਾਗਮ 'ਚ ਪਹੁੰਚ ਕੇ ਸਾਰਿਆਂ ਨੂੰ ਆਸ਼ੀਰਵਾਦ ਦੇਣਗੇ। ਔਰ ਸਾਡਾ ਮਿਸ਼ਨ ਜੋ ਹੈ, ਕਿਉਂਕਿ ਬੇਸਿਕਲੀ ਪਿਆਰ ਮਿਲਵਰਤਨ ਦਾ ਮਿਸ਼ਨ ਹੈ, ਸਾਂਝੀਵਾਲਤਾ ਦਾ ਮਿਸ਼ਨ ਹੈ, ਔਰ ਹਜ਼ੂਰ ਦਾ ਐਸਾ ਵਿਜ਼ਨ ਹੈ ਕਿ ਸਾਰਾ ਸੰਸਾਰ ਸਾਡਾ ਪਰਿਵਾਰ ਹੈ, ਅਸੀਂ ਪਰਿਵਾਰ ਦੇ ਮੈਂਬਰ ਵਾਂਗੂ ਰਹੀਏ। ਜਿਸ ਕੰਮ ਵਾਸਤੇ ਦੁਨੀਆ ਤੇ ਆਏ ਹਾਂ, ਉਸ ਕੰਮ ਦੀ ਜਾਣਕਾਰੀ, ਪ੍ਰਭੂ ਦੀ ਜਾਣਕਾਰੀ ਕਰਕੇ ਲੋਕ ਔਰ ਪਰਲੋਕ ਨੂੰ ਸਵਾਰਿਆ ਜਾਏ। ਔਰ ਐਸਾ ਸੁੰਦਰ ਮੌਕਾ ਜੋ ਮਾਨਸ ਚੋਲੇ ਦੇ ਰੂਪ ਵਿੱਚ ਔਰ ਉਸ ਸਮੇਂ ਦੇ ਉੱਤੇ ਸਤਿਗੁਰੂ ਦਾ ਦੁਨੀਆ ਤੇ ਅਵਤਰਿਤ ਹੋਣਾ ਇੱਕ ਬਹੁਤ ਵੱਡਾ ਸੁਭਾਗਿਆ ਹੁੰਦਾ ਹੈ। ਇਸ ਸਮਾਗਮ ਦੇ ਵਿੱਚ ਅਸੀਂ ਦੇਖਾਂਗੇ ਬਹੁਤ ਸਾਰੀ ਗਿਣਤੀ ਦੇ ਵਿੱਚ ਸੰਗਤਾਂ ਪਹੁੰਚਣਗੀਆਂ, ਸਤਿਗੁਰੂ ਦੀਆਂ ਆਸ਼ੀਰਵਾਦਾਂ ਰਹਿਮਤਾਂ ਸਭ ਨੂੰ ਮਿਲਣਗੀਆਂ ਔਰ ਵਾਤਾਵਰਨ ਸ਼ੁੱਧੀਕਰਨ ਹੋਏਗਾ, ਆਲੇ ਦੁਆਲੇ ਸਭ ਪਾਸੇ ਪੋਜ਼ਿਟਿਵ ਵਾਈਬ ਜਾਣਗੀਆਂ। ਹੁਣ ਵੀ ਜਦੋਂ ਅਲੱਗ-ਅਲੱਗ ਸਿਵਲ ਅਥਾਰਟੀਜ਼, ਪੁਲਿਸ ਅਥਾਰਟੀਜ਼ ਇਸ ਜਗ੍ਹਾ ਤੇ ਵਿਜ਼ਿਟ ਕੀਤਾ ਹੈ, ਉਹਨਾਂ ਸਾਰਿਆਂ ਦਾ ਐਸਾ ਹੀ ਧਿਆਨ ਹੈ ਕਿ ਇਸ ਤਰ੍ਹਾਂ ਦਾ ਜੋ ਸਾਫ਼ ਸਫਾਈ ਦਾ ਅਭਿਆਨ ਚੱਲ ਰਿਹਾ ਹੈ, ਸ਼ਾਇਦ ਹੀ ਕਿਸੇ ਜਗ੍ਹਾ ਤੇ ਹੋਇਆ ਹੋਵੇ ਜੋ ਇੱਥੇ ਹੋ ਰਿਹਾ ਹੈ। ਇਸ ਜਗ੍ਹਾ ਤੇ ਸਮਾਗਮ ਤੋਂ ਉਪਰੰਤ ਵੀ ਪੂਰੀ ਤਰ੍ਹਾਂ ਨਾਲ ਇਸ ਦੀ ਸਫਾਈ ਕਰਨ ਤੋਂ ਬਾਅਦ, ਸਤਿਗੁਰੂ ਦੇ ਆਸ਼ੀਰਵਾਦ ਬਚਨ ਸੁਣਨ ਤੋਂ ਬਾਅਦ ਇਸ ਸਮਾਗਮ ਦੀ ਸੰਪੰਨਤਾ ਹੋਏਗੀ। ਅਰਦਾਸ ਪ੍ਰਾਰਥਨਾ ਹੈ, ਹਜ਼ੂਰ ਸਭ ਦੇ ਸਿਰ ਤੇ ਹੱਥ ਰੱਖਣਾ, ਤਨ ਮਨ ਧਨ ਕਰਕੇ ਸੇਵਾ ਕਰਦੇ ਹੋਏ ਸਾਧ ਸੰਗਤ ਦਾ ਅੰਗ ਬਣ ਕੇ ਪ੍ਰਭੂ ਨਿਰੰਕਾਰ ਦੀ ਯਾਦ ਨੂੰ ਜੀਵਨ 'ਚ ਵਸਾ ਕੇ ਲੋਕ ਔਰ ਪਰਲੋਕ ਨੂੰ ਸਵਾਰਿਆ ਜਾਏ। प्यार से ਕਹਿਣਾ ਜੀ ਧੰਨ।